ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਸੁਖਵਿੰਦਰ ਸਿੰਘ, ਪਿੰਡ ਕਾਦਰਾਬਾਦ। ਆਪਦੇ ਪਰਿਵਾਰ ਦੀਆਂ ਬਹੁਤ ਜ਼ਿਆਦਾ ਦਵਾਈਆਂ ਲੈ ਕੇ ਜਾਂਦੇ ਹਨ, ਬਹੁਤ ਜ਼ਿਆਦਾ ਲਾਹਾ ਹੁੰਦਾ ਹੈ। ਇੱਥੇ ਕੋਈ ਹਸਪਤਾਲ ਨਹੀਂ ਤੇ ਸ਼ਹਿਰ ਦਵਾਈਆਂ ਲੈਣ ਜਾਂਦੇ ਸਨ। ਉਹ ਜਿੱਦੇ ਦੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਲੀਨਿਕ ਖੋਲ੍ਹਿਆ, ਉਹਦੇ ਦੇ ਸਾਰੇ ਪਿੰਡ ਦੇ ਭੈਣ ਭਾਈ ਸਾਰੇ ਉਹ ਦਵਾਈਆਂ ਲੈ ਕੇ ਜਾਂਦੇ ਹਨ ਤੇ ਬਹੁਤ ਜ਼ਿਆਦਾ ਲਾਹਾ ਹੈ। ਤੇ ਮੁੱਖ ਮੰਤਰੀ ਦਾ ਦੁਬਾਰਾ ਦੁਬਾਰਾ ਧੰਨਵਾਦ ਕਰਦਾ ਹਾਂ ਤੇ ਕਲੀਨਿਕ ਖੋਲ੍ਹਣ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਜੀਤ ਕੌਰ, ਪਿੰਡ ਕਾਦਰਾਬਾਦ ਦੀ ਰਹਿਣ ਵਾਲੀ ਹਾਂ। ਇੱਥੇ ਮੈਂ ਕਾਫੀ ਟਾਈਮ ਤੋਂ ਦਵਾਈ ਲੈ ਰਹੀ ਹਾਂ, ਮੈਂ ਠੀਕ ਹਾਂ। ਮੈਨੂੰ ਕਾਫੀ ਪ੍ਰੋਬਲਮਸ ਸੀਗੀ, ਆਇਰਨ ਘੱਟ ਸੀ ਮੇਰਾ ਤੇ ਮੈਨੂੰ ਥਾਇਰਾਇਡ ਦੀ ਪ੍ਰੋਬਲਮ ਸੀਗੀ। ਇਹ ਇੱਥੇ ਮੇਰੇ ਟੈਸਟ ਹੋਏ, ਸਾਰੇ ਬਿਲਕੁਲ ਫ੍ਰੀ ਹੋਏ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ ਨੇ। ਇੱਥੇ ਦਾ ਸਟਾਫ ਬਹੁਤ ਵਧੀਆ, ਸਾਰਿਆਂ ਨਾਲ ਮਿਲਣਸਾਰ ਹੈ। ਮੈਂ ਸਰਦਾਰ ਭਗਵੰਤ ਸਿੰਘ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜੋ ਉਹਨਾਂ ਨੇ ਇਹ ਸਹੂਲਤ ਸਾਡੇ ਪਿੰਡ ਨੂੰ ਦਿੱਤੀ। ਤੇ ਪਹਿਲਾਂ ਸਾਨੂੰ ਇਹ ਸ਼ਹਿਰ ਜਾ ਕੇ ਹਸਪਤਾਲਾਂ 'ਚੋਂ ਦਵਾਈ ਲੈਣੀ ਪੈਂਦੀ ਸੀ, ਉੱਥੇ ਬਹੁਤ ਜ਼ਿਆਦਾ ਖੱਜਲ ਖੁਆਰ ਹੁੰਦੇ ਸੀ ਅਸੀਂ। ਹੁਣ ਇਹ ਸਹੂਲਤ ਸਾਡੇ ਪਿੰਡ ਵਿੱਚ ਆਈ ਹੈ, ਅਸੀਂ ਇੱਥੇ ਆਰਾਮ ਨਾਲ ਆ ਕੇ ਆਪਣੀ ਦਵਾਈ ਲੈ ਕੇ ਘਰ ਚਲੇ ਜਾਂਦੇ ਹਾਂ। ਇਹ ਬਹੁਤ ਵਧੀਆ ਸਾਨੂੰ ਸਹੂਲਤ ਮਿਲੀ ਹੈ ਸਾਰੇ ਪਿੰਡ ਨੂੰ। ਮੈਂ ਬਹੁਤ ਬਹੁਤ ਦੁਬਾਰਾ ਫੇਰ ਧੰਨਵਾਦ ਕਰਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।